ਆਪਣੇ ਆਪ ਨੂੰ ਚੌਧਰੀ ਅਖਵਾਉਣ ਵਾਲੇ ਹੁੰਦੇ ਨੇ ਨਾ, ਜਿਹੜੇ ਉੱਚੀ ਉੱਚੀਆਂ ਪਦਵੀਆਂ ਦੇ ਉੱਤੇ ਬਹਿ ਜਾਂਦੇ ਨੇ, ਜਿਵੇਂ ਵੀਰ ਜੀ ਹੁਣੇ ਗੱਲ ਕਰਕੇ ਗਏ ਨੇ, ਉਹਨਾਂ ਨੂੰ ਆਪਣੀ ਪਦਵੀ ਦਾ ਹੀ ਇੰਨਾ ਹੰਕਾਰ ਹੋ ਜਾਂਦਾ ਹੈ ਕਿ ਗੁਰੂ ਨਾਨਕ ਦੇ ਸਿਧਾਂਤ ਨੂੰ ਵੀ ਉਹ ਮਿੱਟੀ ਦੇ ਵਿੱਚ ਰੋਲ ਕੇ ਸੁੱਟ ਜਾਂਦੇ ਨੇ। ਜੇ ਅੱਜ ਕਿਸੇ ਨੂੰ ਇਹ ਗੱਲ ਆਖੀ ਜਾਵੇ ਕਿ ਦਰਬਾਰ ਸਾਹਿਬ ਦੇ ਵਿੱਚ ਕੀ ਬੀਬੀਆਂ ਕੀਰਤਨ ਨਹੀਂ ਕਰ ਸਕਦੀਆਂ, ਤੇ ਜਿਹੜੇ ਵੱਡੇ ਵੱਡੇ ਚੌਧਰੀ ਨੇ ਉਹ ਕਹਿੰਦੇ ਨਹੀਂ ਕਰ ਸਕਦੀਆਂ। ਪਰ ਕੀ ਜੇ ਗੁਰੂ ਨਾਨਕ ਦੀ ਬਾਣੀ ਨੂੰ ਪੁੱਛੋਗੇ ਤੇ ਗੁਰੂ ਨਾਨਕ ਦੀ ਬਾਣੀ ਨੇ ਕਿਤੇ ਰੋਕ ਲਾਈ ਹੈ? ਗੁਰੂ ਸਾਹਿਬ ਨੇ ਤੇ ਆਖਿਆ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਪਰ ਉਹ ਜਦੋਂ ਬੰਦੇ ਨੂੰ ਕਿਸੇ ਗੱਲ ਦਾ ਫਤੂਰ ਚੜ੍ਹ ਜਾਂਦਾ ਹੈ ਨਾ, ਉਹ ਭਾਵੇਂ ਕਿਸੇ ਵੀ ਚੀਜ਼ ਦਾ ਹੋਵੇ, ਭਾਵੇਂ ਧਨ ਦਾ ਹੋਵੇ ਤੇ ਭਾਵੇਂ ਪਦਵੀ ਦਾ ਹੋਵੇ, ਉਦੋਂ ਬੰਦਾ ਇਦਾਂ ਦੀਆਂ ਗੱਲਾਂ ਜਿਹੜੀਆਂ ਏ ਉਹ ਕਰਦਾ ਏ। ਕਿੱਥੇ ਸਾਡੀ ਕੌਮ, ਕਿੱਥੇ ਜਾ ਰਹੇ ਹਾਂ? ਹੁਣ ਜਾਗਣਾ ਪਵੇਗਾ, ਹੁਣ ਜਾਗਣਾ ਪਵੇਗਾ। ਆ ਜਿਹੜੀ ਆ ਮਾਇਆ ਦੀ ਨੀਂਦ ਵਿੱਚ ਸੁੱਤੇ ਪਏ ਆ ਨਾ ਆਪਾਂ, ਆ ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਦੀ ਨੀਂਦ ਵਿੱਚ ਜਦੋਂ ਤੱਕ ਸੁੱਤੇ ਰਵਾਂਗੇ ਕੁਝ ਨਹੀਂ ਜੇ ਬਣਨਾ, ਕੁਝ ਨਹੀਂ ਜੇ ਬਣਨਾ। ਇੱਥੇ ਮਤਾਂ ਕਿਤੇ ਕਿਸੇ ਤੋਂ ਆਸਾਂ ਲਾ ਲਿਓ, ਮਤਾਂ ਕਿਤੇ ਫਿਰ ਕਿਸੇ ਤੋਂ ਆਸਾਂ ਲਾ ਦਿਓ। ਠੀਕ ਹੈ, ਅੱਜ ਅਸੀਂ ਰੋਲਾ ਪਾ ਰਹੇ ਹਾਂ, ਇਹ ਜਥੇਦਾਰ ਨੇ ਜਿਹੜੇ ਉਹ ਗੱਦਾਰ ਨਿਕਲੇ। ਅਸੀਂ ਤੇ ਸਟੇਜਾਂ ਦੇ ਉੱਤੇ ਬਹਿ ਕੇ ਬਹੁਤ ਚਿਰ ਤੋਂ ਰੋਲਾ ਪਾਉਂਦੇ ਸੀ ਵੀ ਇਹ ਗੱਦਾਰ ਨੇ। ਉਦੋਂ ਕੋਈ ਨਹੀਂ ਸੀ ਸੁਣਦਾ, ਉਦੋਂ ਸਾਨੂੰ ਲੋਕ ਗਾਲਾਂ ਕੱਢਿਆ ਕਰਦੇ ਸੀ, ਉਦੋਂ ਸਾਨੂੰ ਕਹਿੰਦੇ ਸੀ ਤੁਸੀਂ ਜਥੇਦਾਰਾਂ ਬਾਰੇ ਬੋਲਦੇ ਹੋ, ਉਹ ਤੇ ਬੜਾ ਚੰਗਾ ਬੰਦਾ ਹੈ। ਅੱਜ ਕੌਮ ਦੇ ਸਾਹਮਣੇ ਆ ਗਈ ਉਹਨਾਂ ਲੋਕਾਂ ਦੀ ਅਸਲੀਅਤ। ਤੇ ਹੁਣ ਇੱਕ ਗਲਤੀ ਫੇਰ ਨਾ ਕਰ ਬੈਠੇ ਹੋ ਕਿਤੇ। ਸਰਕਾਰਾਂ ਜਿਹੜੀਆਂ ਨੇ ਉਹ ਬੜੀਆਂ ਸ਼ਾਤਰ ਨੇ, ਉਹ ਹੁਣ ਵਾਲਿਆਂ ਨੂੰ ਲਾਹ ਦੇਣਗੀਆਂ, ਹੁਣ ਵਾਲਿਆਂ ਨੂੰ ਜਥੇਦਾਰੀ ਦੀ ਗੱਦੀ ਤੋਂ ਲਾਹ ਦੇਣਗੀਆਂ ਤੇ ਉੱਥੇ ਫਿਰ ਆਪਣੇ ਬੰਦੇ ਬਹਾ ਦੇਣਗੀਆਂ, ਜਿਹੜੇ ਬੰਦੇ ਨਵੀਆਂ ਸ਼ਕਲਾਂ ਵਾਲੇ ਹੋਣਗੇ ਤੇ ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਫਿਰ ਉਹਨਾਂ ਨੂੰ ਸਿੰਘ ਸਾਹਿਬ ਸਿੰਘ ਸਾਹਿਬ ਨਾ ਕਰਨ ਲੱਗ ਜਾਇਓ, ਫਿਰ ਉਹਨਾਂ ਦੇ ਗਲਾਂ 'ਚ ਕਿਤੇ ਸਰੋਪੇ ਨਾ ਪਾਉਣ ਲੱਗ ਜਾਇਓ, ਕਿਉਂਕਿ ਆਉਣ ਵਾਲੇ ਫਿਰ ਪੰਜਾਂ ਸੱਤਾਂ ਸਾਲਾਂ ਨੂੰ ਉਹਨਾਂ ਤੁਹਾਨੂੰ ਫਿਰ ਧੋਖਾ ਦੇ ਦੇਣਾ ਜੇ। ਕਿਉਂਕਿ ਸਰਕਾਰਾਂ ਸਭ ਕੁਝ ਪਲਾਨ ਕਰਕੇ ਤੁਰਦੀਆਂ ਨੇ, ਸਰਕਾਰਾਂ ਨੇ ਆਪਣੇ ਕੰਮ ਕਰਾਉਣੇ ਹੁੰਦੇ ਨੇ ਇਹਨਾਂ ਲੋਕਾਂ ਦੇ ਕੋਲੋਂ। ਤੇ ਇਸ ਕਰਕੇ ਬੇਨਤੀ ਹੈ, ਮੈਂ ਹਰ ਇੱਕ ਸਟੇਜ ਦੇ ਉੱਤੇ ਇਹ ਬੇਨਤੀ ਕਰ ਰਿਹਾ ਕਿ ਆਪਣਾ ਆਗੂ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਬਣਾ ਲਓ। ਜਿੱਦਣ ਸਾਡਾ ਆਗੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਣ ਗਏ ਨਾ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਪੁੱਛ ਕੇ ਤੁਰਨਾ ਸ਼ੁਰੂ ਕਰ ਦਿੱਤਾ, ਮਾਲਕਾ ਆਹ ਕੰਮ ਕਰਾਂ ਕਿ ਨਾ ਕਰਾਂ, ਉਦਣ ਵੇਖਿਓ ਜੀਵਨ ਵਧੀਆ ਬਣ ਜਾਏਗਾ। ਜਿੱਦਣ ਗੁਰੂ ਕੋਲੋਂ ਪੁੱਛ ਕੇ ਤੁਰਾਂਗੇ ਤੇ ਜੇ ਬੰਦਿਆਂ ਪਿੱਛੇ ਲੱਗਾਂਗੇ ਖੁਆਰੀ ਪੱਲੇ ਪਏਗੀ, ਫਿਰ ਫਿਰ ਖੁਆਰੀ ਪੱਲੇ ਪਏਗੀ। ਕਿਉਂਕਿ ਤੁਹਾਨੂੰ ਨਹੀਂ ਪਤਾ ਜਿਹੜੇ ਬੰਦੇ ਨੂੰ ਬਹਾਇਆ ਜਾਣਾ ਹੈ ਹੁਣ ਗੱਦੀ ਦੇ ਉੱਤੇ, ਜਿਹਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਜਾਏਗਾ ਜਾਂ ਕੇਸਗੜ੍ਹ ਸਾਹਿਬ ਦਾ ਜਥੇਦਾਰ ਬਣਾਇਆ ਜਾਏਗਾ, ਤੁਹਾਨੂੰ ਕੀ ਪਤਾ ਵੀ ਉਹ ਸਰਕਾਰ ਦਾ ਬੰਦਾ ਜਾਂ ਨਹੀਂ ਹੈਗਾ। ਅੱਗੇ ਜਿਵੇਂ ਸਰਕਾਰਾਂ ਨੇ ਲਾਏ ਨੇ ਉਸੇ ਤਰ੍ਹਾਂ ਸਰਕਾਰਾਂ ਫਿਰ ਲਾ ਸਕਦੀਆਂ ਨੇ ਆਪਣੇ ਬੰਦੇ। ਇਹ 'ਚ ਕੋਈ ਨਵੀਂ ਗੱਲ ਥੋੜ੍ਹੀ ਨਾ ਹੈਗੀ ਹੈ, ਸ਼ਕਲਾਂ ਹੀ ਬਦਲਣੀਆਂ ਨੇ, ਅੰਦਰਲੀ ਸੋਚ ਤੇ ਉਹੀ ਰਹਿਣੀ ਹੈ, ਅੰਦਰਲੀ ਸੋਚ ਤੇ ਉਹੀ ਰਹਿਣੀ ਹੈ। ਮੰਨ ਲਓ ਇੱਕ ਬੰਦਾ ਹੋਵੇ ਜਿਹਨੇ ਅੱਤ ਦੇ ਪੁੱਠੇ ਕੰਮ ਕੀਤੇ ਹੋਣ, ਅੱਤ ਦੇ ਭੈੜੇ ਕੰਮ ਕੀਤੇ ਹੋਣ, ਜੇ ਉਹਦੀ ਪਲਾਸਟਿਕ ਸਰਜਰੀ ਕਰ ਦਿੱਤੀ ਜਾਵੇ, ਬਾਹਰੋਂ ਦੀ ਸ਼ਕਲ ਉਹਦੀ ਚੇਂਜ ਕਰ ਦਿੱਤੀ ਜਾਵੇ, ਸ਼ਕਲ ਚੇਂਜ ਹੋਣ ਨਾਲ ਸੋਚ ਚੇਂਜ ਨਹੀਂ ਜੇ ਹੁੰਦੀ।
ਸ਼ਕਲ ਚੇਂਜ ਹੋਣ ਨਾਲ ਸੋਚ ਚੇਂਜ ਨਹੀਂ ਜੇ ਹੁੰਦੀ। ਹਾਂ, ਬੂਥੀਆਂ ਚੇਂਜ ਹੋ ਜਾਣਗੀਆਂ, ਮੂੰਹ ਚੇਂਜ ਹੋ ਜਾਣਗੇ, ਪਰ ਅੰਦਰਲੀ ਸੋਚ ਤਾਂ ਉਹੀ ਰਹਿਣੀ ਹੈ। ਜਿਹੜੀ ਸੋਚ ਅੱਜ ਗੁਰਬਚਨ ਸਿੰਘ ਕੋਲ ਹੈ, ਉਹ ਵਾਲੀ ਸੋਚ ਕੱਲ ਨੂੰ ਕੋਈ ਹੋਰ ਧਾਰਨ ਕਰ ਲੂਗਾ। ਤੁਸੀਂ ਤੁਸੀਂ ਫਿਰ ਉਹਨਾਂ ਦੇ ਪਿੱਛੇ ਨਾਅਰੇ ਮਾਰੋਗੇ, ਉਹਨਾਂ ਨੇ ਫਿਰ ਉਹ ਅੱਗੇ ਸੌਦੇ ਵਾਲੇ ਨੂੰ ਮਾਫ ਕੀਤਾ ਸੀਗਾ, ਹੁਣ ਕਿਸੇ ਹੋਰ ਨੂੰ ਮਾਫ ਕਰਾ ਲਓਗੇ। ਬਸ ਇਹੀ ਹੋ ਸਕਦਾ, ਇਹਨਾਂ ਦੇ ਪੱਲੇ ਤਾਂ ਇਹੀ ਕੁਝ ਹੈਗਾ, ਹੋਰ ਕੀ ਨਿਕਲਣਾ। ਇਸ ਕਰਕੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਨੂੰ ਸਮਝ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਤੁਰਨ ਦੀ ਲੋੜ ਹੈ ਤੇ ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਜੇ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਉਹਨਾਂ ਲੋਕਾਂ ਨੇ ਬੇਅਦਬੀ ਕੀਤੀ ਹੈ, ਤੇ ਜਦੋਂ ਵੀ ਅਸੀਂ ਕੋਈ ਵੀ ਕੰਮ ਕਰੀਏ ਆਪਣੀ ਜ਼ਿੰਦਗੀ ਵਿੱਚ, ਬਸ ਇਸ ਗੱਲ ਨੂੰ ਅੱਜ ਤੋਂ ਨੋਟ ਰੱਖੀਏ ਕਿਤੇ ਮੈਂ ਵੀ ਤੇ ਗੁਰੂ ਦੀ ਬੇਅਦਬੀ। ਜੇ ਗੱਲ ਕਿਤੇ ਇਹ ਸਾਡੇ ਅੰਦਰ ਆ ਗਈ ਨਾ ਕਿ ਮੈਂ ਵੀ ਤੇ ਕਿਤੇ ਗੁਰੂ ਦੀ ਬੇਅਦਬੀ ਨਹੀਂ ਕਰ ਰਿਹਾ, ਉਦਣ ਜੀਵਨ ਸਵਰਨਾ ਸ਼ੁਰੂ ਹੋ ਜਾਏਗਾ। ਇੱਕ ਇੱਕ ਕਰਕੇ ਔਗਣ ਜਿਹੜੇ ਨੇ ਉਹ ਛੱਡਦੇ ਜਾਈਏ ਤੇ ਗੁਣਾਂ ਨੂੰ ਗ੍ਰਹਿਣ ਕਰਦੇ ਜਾਈਏ। ਤੇ ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ, ਅੱਜ ਸਾਡੇ ਲੋਕਾਂ ਦਾ ਧਿਆਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਪਾਸੇ ਨੂੰ ਨਹੀਂ ਹੈਗਾ, ਨਹੀਂ ਹੈਗਾ। ਅੱਜ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਪੱਕੀ ਪਕਾਈ ਖਿਚੜੀ ਜਿਹੜੀ ਹੈ ਉਹ ਮਿਲ ਜਾਵੇ, ਪਰ ਇੱਕ ਬੇਨਤੀ ਕਰਾਂਗਾ, ਜੇਕਰ ਅਸੀਂ ਆਪ ਬਾਣੀ ਨੂੰ ਪੜ੍ਹਦੇ ਨਹੀਂ, ਵਿਚਾਰਦੇ ਨਹੀਂ, ਹੋ ਸਕਦਾ ਹੈ ਮੇਰੇ ਵਰਗਾ ਬੰਦਾ ਸਟੇਜ ਉੱਤੇ ਬੈਠਾ ਹੈ, ਤੁਹਾਨੂੰ ਚਾਰ ਗੱਲਾਂ ਸੁਣਾ ਰਿਹਾ ਹੈ, ਤੁਹਾਡੇ ਕੋਲ ਕੋਈ ਥਰਮਾਮੀਟਰ ਹੈ ਵੀ ਤੁਸੀਂ ਉਹ ਲਾ ਕੇ ਵੇਖ ਲਓ ਵੀ ਜੋ ਇਹਨੇ ਸੁਣਾਇਆ ਹੈ ਉਹ ਠੀਕ ਹੈ ਜਾਂ ਗਲਤ ਹੈ? ਦੱਸੋ ਜੀ, ਕੋਈ ਥਰਮਾਮੀਟਰ ਹੈ ਤੁਹਾਡੇ ਕੋਲ? ਸਾਰਿਆਂ ਦੀ ਗੱਲ ਕਰ ਰਿਹਾ ਮੈਂ। ਹਾਂਜੀ, ਹੈਗਾ ਕੋਈ? ਜੇ ਆਇਆ ਤੇ ਕੋਈ ਇਦਾਂ ਦਾ ਦੱਸੋ, ਮਾਰਕੀਟ ਦੇ ਵਿੱਚ ਥਰਮਾਮੀਟਰ ਅਸੀਂ ਵੀ ਲੈ ਲਈਏ। ਪਰ ਕੋਈ ਥਰਮਾਮੀਟਰ ਨਹੀਂ ਇਦਾਂ ਦਾ ਕਿ ਜਿਹੜਾ ਸਟੇਜ ਦੇ ਉੱਤੇ ਬੁਲਾਰਾ ਬਹਿ ਕੇ ਬੋਲ ਰਿਹਾ ਏ ਕਿ ਇਹ ਠੀਕ ਬੋਲ ਰਿਹਾ ਜਾਂ ਗਲਤ ਬੋਲ ਰਿਹਾ। ਕੋਈ ਐਸਾ ਥਰਮਾਮੀਟਰ ਨਹੀਂ ਹੈ ਜਿਹੜਾ ਸਾਨੂੰ ਦੱਸ ਸਕੇ। ਤੇ ਬਹੁਤੀ ਵਾਰ ਹੁੰਦਾ ਪਤਾ ਕੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੁਲਾਰੇ ਗਲਤ ਹੁੰਦੇ ਨੇ, ਬਹੁਤ ਬੁਲਾਰੇ ਨੇ ਜਿਹੜੇ ਸੱਚ ਦੀ ਵਿਚਾਰ ਸੰਗਤਾਂ ਦੇ ਸਾਹਮਣੇ ਰੱਖਦੇ ਨੇ, ਪਰ ਉਹਨਾਂ ਦੀ ਗਿਣਤੀ ਜਿਹੜੀ ਹੈ ਨਾ, ਮਸਾਂ ਜੇ ਕਹਿ ਲਈਏ, ਮਸਾਂ ਜੇ ਕਹਿ ਲਈਏ ਤਾਂ ਵੀਹ ਪੱਚੀ ਕੁ ਹੋਣੀ ਹੈ। ਮਸਾਂ ਜੇ ਕਹਿ ਲਈਏ ਤਾਂ ਵੀਹ ਪੱਚੀ ਕੁ ਹੋਣੀ ਹੈ ਜਿਹੜੀ ਸੱਚ ਦੀ ਵਿਚਾਰ ਸੰਗਤਾਂ ਦੇ ਸਾਹਮਣੇ ਰੱਖਦੇ ਨੇ। ਨਹੀਂ ਤੇ ਬਹੁਤਾ ਤੇ ਉਹੀ ਮਾਲ ਸਾਡੀ ਕੌਮ ਨੇ ਇਕੱਠਾ ਕੀਤਾ ਹੋਇਆ, ਜਿਹੜੀਆਂ ਐਕਸਪਾਇਰੀ ਡੇਟ ਦੀਆਂ ਸਾਰੀਆਂ ਚੀਜ਼ਾਂ ਨੇ, ਜਿਹੜੀਆਂ ਕਿਸੇ ਦੇ ਪੱਲੇ ਕੁਝ ਨਹੀਂ ਪਾ ਸਕਦੀਆਂ। ਉਹ ਆਪ ਵੀ ਐਕਸਪਾਇਰ ਨੇ ਅੰਦਰੋਂ ਦੀ। ਜਿਹਨੂੰ ਆਖਿਆ ਸੀ ਨਾ ਗੁਰੂ ਪਾਤਸ਼ਾਹ ਨੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ, ਜਿਹਦੇ ਬਾਰੇ ਚ ਆਖਿਆ ਸੀ ਆਖਾਂ ਜੀਵਾਂ ਵਿਸਰੈ ਮਰ ਜਾਉ। ਆ ਜਿਹੜੀਆਂ ਐਕਸਪਾਇਰੀ ਡੇਟ ਦੀਆਂ ਚੀਜ਼ਾਂ ਨੇ ਨਾ, ਬਹੁਤੀਆਂ ਤੇ ਸਟੇਜਾਂ ਉੱਤੇ ਉਹੀ ਬੈਠੀਆਂ ਹੁੰਦੀਆਂ ਨੇ, ਬਹੁਤੀਆਂ ਤੇ ਉਹੀ ਬੈਠੀਆਂ ਹੁੰਦੀਆਂ ਨੇ। ਜਦੋਂ ਬਰਗਾੜੀ ਦੇ ਵਿੱਚ ਘਟਨਾ ਵਾਪਰੀ ਸੀ ਨਾ, ਗੋਲੀਆਂ ਚੱਲੀਆਂ ਜਾਂ ਹੋਰ ਸਭ ਘਟਨਾਵਾਂ ਵਾਪਰੀਆਂ ਸੀ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਨੇ ਜਿਹੜੇ, ਉਹ ਵੀ ਪਤਾ ਨਹੀਂ ਸ਼ਾਇਦ ਕਿਤੇ ਆਪਣੇ ਭੋਰਿਆਂ ਦੇ ਵਿੱਚ ਵੜ ਕੇ ਬੈਠੇ ਹੋਏ ਸੀ, ਉਦੋਂ ਸਾਹਮਣੇ ਨਹੀਂ ਆਏ। ਹਜੇ ਕੀ ਰਹਿੰਦੇ ਪੰਜਾਬ ਦੀ ਧਰਤੀ ਦੇ ਉੱਤੇ ਨੇ। ਹਾਂ ਠੀਕ ਹੈ, ਕਿਸੇ ਹੋਰ ਸਟੇਟ ਵਿੱਚ ਰਹਿੰਦੇ ਹੋਣ, ਕਿਸੇ ਹੋਰ ਦੇਸ਼ ਵਿੱਚ ਰਹਿੰਦੇ ਹੋਣ ਤੇ ਅਸੀਂ ਕਹਿ ਸਕਦੇ ਹਾਂ ਜੀ ਉਹ ਚਲੋ ਪੁੱਜ ਨਹੀਂ ਸੀ ਸਕਦੇ। ਰਹਿੰਦੇ ਪੰਜਾਬ ਦੇ ਵਿੱਚ ਨੇ, ਉੱਥੇ ਉਦਣ ਨਹੀਂ ਪੁੱਜੇ ਜਦੋਂ ਪਹਿਲੇ ਦਿਨ ਘਟਨਾ ਵਾਪਰੀ ਹੈ। ਪਤਾ ਕਿੱਦਣ ਪੁੱਜੇ? ਜਿੱਦਣ ਟੀਵੀ ਦੇ ਉੱਤੇ ਫੋਟੋ ਆਉਣੀ ਸੀ। ਜਿੱਦਣ ਟੀਵੀ ਦੇ ਉੱਤੇ ਫੋਟੋ ਆਉਣੀ ਸੀ, ਪੱਚੀ ਤਰੀਕ ਨੂੰ ਜਿਹੜਾ ਸਮਾਗਮ ਹੋਇਆ, ਉਦਣ ਸਾਰੇ ਝੋਟੇ ਝੋਟੇ ਬਾਬੇ ਉੱਥੇ ਪੁੱਜੇ ਹੋਏ ਸੀ ਤੇ ਉੱਥੇ ਅਨਾਉਂਸਮੈਂਟ ਹੋ ਰਹੀ ਸੀ ਵੀ ਥੱਲੇ ਉਤਰ ਜਾਓ, ਸਟੇਜ ਟੁੱਟ ਜਾਏਗੀ, ਥੱਲੇ ਉਤਰ ਜਾਓ, ਸਟੇਜ ਟੁੱਟ ਜਾਏਗੀ। ਬਾਰ-ਬਾਰ ਉੱਥੇ ਅਨਾਉਂਸਮੈਂਟ ਹੋ ਰਹੀ ਸੀ, ਪਰ ਉਹ ਫੋਟੋ ਖਿਚਾਉਣ ਵਾਲੇ ਸਾਰੇ ਉੱਤੇ ਬੈਠੇ ਸੀ, ਕੋਈ ਥੱਲੇ ਉਤਰਨ ਨੂੰ ਤਿਆਰ ਨਹੀਂ ਸੀ। ਇਹ ਕੱਲੀਆਂ ਫੋਟੋਆਂ ਖਿਚਾਉਣ ਵਾਲੇ ਨੇ, ਇਹਨਾਂ ਨੇ ਤੁਹਾਡੇ ਪੱਲੇ ਕੱਖ ਨਹੀਂ ਜੇ ਪਾਉਣਾ। ਇਹ ਫੋਟੋ ਖਿਚਾਉਣ ਆਉਂਦੇ ਨੇ, ਇਸ ਕਰਕੇ ਫੋਟੋ ਤਾਂ ਬੜੇ ਹੀਰੋ ਲੋਕ ਵੀ ਖਿਚਾ ਲੈਂਦੇ ਨੇ, ਫਿਲਮ ਸਟਾਰ ਵੀ ਬਥੇਰੀਆਂ ਫੋਟੋਆਂ ਖਿਚਾ ਲੈਂਦੇ ਨੇ, ਪਰ ਸਾਡੇ ਪੱਲੇ ਕੁਝ ਫਿਲਮ ਸਟਾਰ ਵੀ ਨਹੀਂ ਪਾਉਂਦੇ ਤੇ ਇਹ ਵੀ ਬਹੁਤੇ ਫਿਲਮ ਸਟਾਰ ਹੀ ਨੇ। ਇਹ ਵੀ ਕਲਾਕਾਰੀ ਵਿਖਾਉਂਦੇ ਨੇ ਸਟੇਜ ਦੇ ਉੱਤੇ, ਪਰ ਸੱਚ ਦਾ ਰਾਹ ਜਿਹੜਾ ਉਹ ਨਹੀਂ ਦੇ ਕੇ ਜਾਂਦੇ। ਕਰਕੇ ਬਾਬੇ ਮਿੱਠੀਆਂ ਮਿੱਠੀਆਂ ਗੱਲਾਂ ਸੁਣਾਉਂਦੇ ਨੇ। ਉਹ ਟੌਫੀ ਹੁੰਦੀ ਨਾ ਮਿੱਠੀ ਜੀ, ਚਾਕਲੇਟ ਵਰਗੀ, ਬਾਬੇ ਵੀ ਉਹ ਕਹਿੰਦੇ ਵੀ ਚਲੋ ਜਿਵੇਂ ਉਹ ਬੱਚਾ ਰੋਂਦਾ ਹੋਵੇ ਤਾਂ ਉਹਨੂੰ ਲੋਲੀਪੌਪ ਦੇ ਦਿੱਤਾ ਜਾਂਦਾ। ਇਹ ਬਹੁਤੇ ਬਾਬੇ ਵੀ ਕਹਾਣੀਆਂ ਦਾ ਲੋਲੀਪੌਪ ਹੀ ਦੇਈ ਜਾਂਦੇ ਲੋਕਾਂ ਨੂੰ, ਵੀ ਲੋ ਚੂਸੀ ਜਾਓ, ਜਿਵੇਂ ਬੱਚਾ ਲੋਲੀਪੌਪ ਚੂਸਦਾ ਹੈ ਤੇ ਕਹਾਣੀਆਂ ਸੁਣਾਤੀਆਂ ਬੇਸਿਰ ਪੈਰ ਦੀਆਂ ਗੱਲਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਜਿਨ੍ਹਾਂ ਚੋਂ ਕੱਖ ਨਹੀਂ ਨਿਕਲਦਾ। ਬਹੁਤਾ ਮਿੱਠਾ ਖਾ ਖਾ ਸ਼ੂਗਰ ਹੋ ਜਾਂਦੀ, ਇੱਥੇ ਲੋਕਾਂ ਨੂੰ ਮਨਮਤ ਦੀ ਸ਼ੂਗਰ ਹੋਈ ਪਈ ਹੈ। ਇੱਕ ਅਖੀਰਲੀ ਬੇਨਤੀ ਕਰਕੇ ਮੈਂ ਸ਼ਬਦ ਵਾਲੇ ਪਾਸੇ ਨੂੰ ਆਵਾਂ। ਵੇਖੋ, ਤੁਹਾਡੇ ਕੋਲ ਕੋਈ ਥਰਮਾਮੀਟਰ ਨਹੀਂ ਹੈ ਕਿ ਕੌਣ ਸੱਚ ਬੋਲਦਾ ਹੈ ਤੇ ਕੌਣ ਝੂਠ ਬੋਲਦਾ ਹੈ, ਪਰ ਇੱਕ ਥਰਮਾਮੀਟਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਿੰਦੇ ਨੇ। ਉਹ ਥਰਮਾਮੀਟਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਜਿੱਦਣ ਤੁਸੀਂ ਆਪ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ, ਵਿਚਾਰਨਾ ਸ਼ੁਰੂ ਕਰ ਦਿੱਤਾ, ਜੀਵਨ 'ਚ ਕਮਾਉਣਾ ਸ਼ੁਰੂ ਕਰ ਦਿੱਤਾ, ਜਦੋਂ ਸੰਗਤ ਦੇ ਵਿੱਚ ਬਹਿ ਕੇ ਸੁਣੋਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਕਿਹੜਾ ਪ੍ਰਚਾਰਕ ਠੀਕ ਬੋਲ ਰਿਹਾ ਹੈ ਤੇ ਕਿਹੜਾ ਪ੍ਰਚਾਰਕ ਗਲਤ ਬੋਲਦਾ ਪਿਆ। ਉਹ ਤੁਹਾਨੂੰ ਆਪ ਨੂੰ ਪਤਾ ਲੱਗ ਜਾਏਗਾ, ਜਿਨ੍ਹਾਂ ਨੇ ਆਪ ਬਾਣੀ ਨੂੰ ਪੜ੍ਹਿਆ ਹੋਏਗਾ। ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸ਼ਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਜਨ ਨਾਨਕ ਸ਼ਰਨ ਤੁਮਾਰੀ ਹਰ ਜੀਓ। ਹੇ ਮੇਰੇ ਮਾਲਕ ਜੀ, ਮੈਂ ਤੇਰੀ ਸ਼ਰਨ ਵਿੱਚ ਆ ਗਿਆ। ਹੁਣ ਅਖੀਰ ਚ ਆਖਿਆ, ਕਹਿੰਦੇ ਰਾਖੋ ਲਾਜ ਮੁਰਾਰ। ਲਾਜ ਦਾ ਮਤਲਬ ਹੁੰਦਾ ਇੱਜ਼ਤ। ਹੇ ਮੇਰੇ ਮਾਲਕ ਜੀ, ਤੁਸੀਂ ਮੇਰੀ ਇੱਜ਼ਤ ਰੱਖਣ ਵਾਲੇ ਹੋ, ਹੋਰ ਇਸ ਸੰਸਾਰ ਵਿੱਚ ਕੋਈ ਨਹੀਂ ਜਿਹੜਾ ਮੇਰੀ ਇੱਜ਼ਤ ਰੱਖਣ ਵਾਲਾ ਹੋਵੇ। ਲੋਕੀ ਆਪਣੀ ਇੱਜ਼ਤ ਨੂੰ ਬਚਾਉਣ ਵਾਸਤੇ ਬਹੁਤਿਆਂ ਦਰਾਂ ਦੇ ਉੱਤੇ ਗਏ, ਪਤਾ ਨਹੀਂ ਕਿਹਦੇ ਕਿਹਦੇ ਅੱਗੇ ਜਾ ਕੇ ਸਿਰ ਝੁਕਾਇਆ, ਪਰ ਬਹੁਤੀ ਵਾਰ ਐਸੀਆਂ ਘਟਨਾਵਾਂ ਵਾਪਰੀਆਂ ਕਿ ਧੀਆਂ ਆਪਣੀ ਇੱਜ਼ਤ ਨੂੰ ਬਚਾਉਣ ਵਾਸਤੇ ਕਿਸੇ ਬਾਬੇ ਦੇ ਡੇਰੇ 'ਚ ਗਈਆਂ ਸੀ ਤੇ ਬਾਬੇ ਨੇ ਹੀ ਬੇਇੱਜ਼ਤ ਕਰਕੇ ਬਾਹਰ ਕੱਢਿਆ। ਇਹ ਵੀ ਘਟਨਾਵਾਂ ਵਾਪਰੀਆਂ ਨੇ, ਸਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਉਹਨਾਂ ਨੇ ਮੰਦ ਕਰਮ ਕੀਤੇ। ਇੱਜ਼ਤ ਰੱਖਣ ਵਾਲਾ ਕੇਵਲ ਤੇ ਕੇਵਲ ਗੁਰੂ ਦਾ ਸਿਧਾਂਤ ਹੈ। ਜਦੋਂ ਗੁਰੂ ਦਾ ਸਿਧਾਂਤ ਅੰਦਰ ਟਿਕ ਜਾਵੇ ਨਾ, ਬੰਦਾ ਕੋਈ ਪੁੱਠਾ ਕੰਮ ਕਰਦਾ ਹੀ ਨਹੀਂ, ਤੇ ਜਿਹੜਾ ਬੰਦਾ ਕਦੀ ਪੁੱਠਾ ਕੰਮ ਕਰਦਾ ਹੀ ਨਹੀਂ, ਉਹਦੀ ਬੇਇੱਜ਼ਤੀ ਵੀ ਕਦੀ ਹੁੰਦੀ ਨਹੀਂ। ਬੇਇੱਜ਼ਤੀ ਹਮੇਸ਼ਾ ਉਹਦੀ ਹੁੰਦੀ ਜਿਹਨੇ ਕੋਈ ਪਹਿਲਾਂ ਪੁੱਠਾ ਕੰਮ ਕੀਤਾ ਹੋਵੇ। ਜੇ ਕਿਸੇ ਦੇ ਛਿੱਤਰ ਪੈਂਦੇ ਨੇ ਤੇ ਉਹਨੇ ਪੁੱਠਾ ਕੰਮ ਕੀਤਾ ਤਾਂ ਛਿੱਤਰ ਪਏ ਨੇ, ਐਵੇਂ ਛਿੱਤਰ ਨਹੀਂ ਪੈ ਗਏ। ਅੱਜ ਜਿਹੜੇ ਆ ਭੱਜੇ ਫਿਰਦੇ ਨੇ ਨਾ ਨੇਤਾ ਲੋਕ, ਅੱਜ ਦੀ ਖਬਰ ਸੀ ਨਾ ਜੰਗਲੇ ਲਾ ਕੇ ਜਿੱਥੇ ਪਾਠ ਹੁੰਦਾ ਪਿਆ, ਤੁਸੀਂ ਵੇਖੀ ਹੋਣੀ ਮੈਂ WhatsApp ਦੇ ਉੱਤੇ ਵੀ ਪਾਠ ਦਾ ਭੋਗ ਪੈ ਰਿਹਾ ਤੇ ਜੰਗਲੇ ਲੱਗੇ ਹੋਏ ਨੇ ਉੱਥੇ। ਤੇ ਉਹ ਜੰਗਲੇ ਕਾਹਦੇ ਵਾਸਤੇ ਲਵਾਏ ਨੇ? ਤਾਂ ਕਿ ਸੰਗਤਾਂ ਜਿਹੜੀਆਂ ਆ ਕੇ ਕਿਤੇ ਹਮਲਾ ਨਾ ਕਰ ਦੇਣ। ਉਹਨਾਂ ਨੂੰ ਇੰਨਾ ਡਰ ਲੱਗਦਾ ਹੈ ਕਿ ਗੁਰੂ ਦੀ ਹਜ਼ੂਰੀ ਵਿੱਚ ਵੀ ਉਹਨਾਂ ਨੂੰ ਜੰਗਲੇ ਲਾਉਣੇ ਪੈ ਰਹੇ ਨੇ। ਕਿਉਂ ਲਾਉਣੇ ਪੈ ਰਹੇ ਨੇ? ਕਿਉਂਕਿ ਕੰਮ ਹੀ ਬੜੇ ਪੁੱਠੇ ਕੀਤੇ ਨੇ। ਹੁਣ ਸੰਗਤਾਂ ਕੋਲੋਂ ਡਰ ਲੱਗਦਾ ਹੈ, ਕੋਈ ਇੱਜ਼ਤ ਨਹੀਂ ਨਾ ਰਹੇਗੀ। ਆਪਣੀ ਬੇਇੱਜ਼ਤੀ ਆਪਣੇ ਹੱਥ ਹੈ, ਆਪਣੀ ਭਲਾਈ ਵੀ ਆਪਣੇ ਹੱਥ ਹੈ। ਇਸੇ ਕਰਕੇ ਪਾਤਸ਼ਾਹ ਨੇ ਆਖਿਆ ਸੀ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।